ਜਿੰਨੇ ਮੇਰੇ ਪਾਕਿਸਤਾਨ ਦੇ ਜਾਂ ਹੋਰ ਕੰਟਰੀਆਂ ਦੇ ਜਿੰਨੇ ਮੁਸਲਮ ਭਾਈਚਾਰੇ ਆ, ਸਾਰਿਆਂ ਨੂੰ ਈਦ ਮੁਬਾਰਕ। ਤੇ ਮੈਂ ਸ਼ੁਰੂ ਤੋਂ ਇਹਨਾਂ ਦਾ ਨਾ, ਜਿਹੜੇ ਆਪਾਂ ਇਹਨਾਂ ਦੇ ਰੋਜ਼ੇ ਸੀ ਹੈ ਨਾ, ਕਿਉਂਕਿ ਅਸੀਂ ਇੰਡੀਆ ਪੰਜਾਬ ਤੋਂ ਆ ਤੇ ਸਾਡੇ ਇੱਥੇ ਮੁਸਲਮ ਨੇੜੇ ਤੇੜੇ ਹੈ ਨਹੀਂ, ਊਂ ਤਾਂ ਹੈਗੇ ਆ ਪਰ ਇੱਧਰ ਘੱਟ ਹੈ ਮੁਸਲਮ। ਤੇ ਮੈਨੂੰ ਇਹ ਪਤਾ ਨਹੀਂ ਸੀ ਕਿ ਮੈਂ ਇਹਨਾਂ ਦੇ ਰੋਜ਼ੇ ਤਾਂ ਸੁਣਦੀ ਸੀ ਵੀ ਰੋਜ਼ੇ ਕਿਵੇਂ ਰੱਖਦੇ ਆ ਹੈ ਨਾ। ਤੇ ਕਿਉਂਕਿ ਹਿੰਦੂ ਹੈਗੇ ਆ, ਹਿੰਦੂਆਂ ਦੇ ਉਹ, ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਆ, ਕਿਉਂਕਿ ਹਿੰਦੂਆਂ ਦੇ ਤਾਂ ਇੱਧਰ ਹੈਗੇ ਆ ਆਪਣੇ, ਕੀ ਇਹਨੂੰ ਕਹਿੰਦੇ ਆ, ਆਹ ਰੱਖਦੇ ਆ, ਕੀ ਰੱਖਦੇ ਆ, ਚਲੋ ਮੈਂ ਫਿਰ ਦੱਸਦੀ ਹਾਂ। ਹਿੰਦੂਆਂ ਦੇ ਰੱਖਦੇ ਆਪਣੇ ਹੁੰਦਾ ਦੀਵਾਲੀ ਤੋਂ ਪਹਿਲਾਂ ਕੀ ਹੁੰਦਾ ਇਹ, ਤੇ ਚਲੋ ਕੋਈ ਗੱਲ ਨਹੀਂ, ਮੈਂ ਭੁੱਲ ਗਈ। ਤੇ ਕਿਉਂਕਿ ਮੈਂ ਇਹੋ ਜਿਹਾ ਕੁਛ ਰੱਖਦੀ ਨਹੀਂ ਨਾ, ਤੇ ਇਸ ਕਰਕੇ ਨਾ, ਹਾਂ ਯਾਦ ਆ ਗਿਆ, ਹਿੰਦੂਆਂ ਦੇ ਹੁੰਦੇ ਆ ਵਰਤ, ਠੀਕ ਹੈ। ਤੇ ਇਸ ਕਰਕੇ ਵੀ ਜਿਹੜੇ ਵੀ ਮੈਂ ਵਰਤ ਤਾਂ ਦੇਖਦੀ ਰਹਿੰਦੀ ਹਾਂ, ਕਿਉਂਕਿ ਵਰਤ ਤਾਂ ਸਾਡੇ ਸਾਰੇ ਇੱਧਰ ਸਿੱਖ ਵੀ ਰੱਖਦੀਆਂ ਕਈਆਂ ਬੀਬੀਆਂ ਹੈ ਨਾ, ਤੇ ਪਰ ਮੈਂ ਤਾਂ ਰੱਖਦੀ ਨਹੀਂ ਕੋਈ ਵਰਤ। ਤੇ ਇਸ ਕਰਕੇ ਨਾ ਮੈਂ ਇਹਨਾਂ ਦੇ ਸਾਰੇ, ਮੈਂ ਕਿਹਾ ਸੀ ਵੀ ਇਹਨਾਂ ਦੇ ਦੇਖਣੇ ਆ, ਮੈਂ ਸਾਰੇ ਵਲੋਗਾਂ 'ਚ ਸਾਰਿਆਂ ਦੇ ਦੇਖਦੀ ਰਹੀ ਹਾਂ। ਤੇ ਚਲੋ ਮੈਨੂੰ ਵਧੀਆ ਲੱਗਿਆ, ਮੈਂ ਖੁਸ਼ੀ ਹੁੰਦੀ ਸੀ ਦੇਖ ਕੇ। ਤੇ ਚਲੋ ਹੁਣ ਇਹਨਾਂ ਦੀ ਹੈਗੀ ਆ ਅੱਜ ਈਦ, ਤੇ ਈਦ ਦੀ ਫੇਰ ਮੁਬਾਰਕ, ਈਦ ਮੁਬਾਰਕ ਸਾਰਿਆਂ ਨੂੰ, ਮੁਸਲਮ ਭੈਣ ਭਰਾਵਾਂ ਨੂੰ। ਤੇ ਅੱਜ ਮੈਂ ਨਾ ਇਹਨਾਂ ਦਾ ਦੇਖੀ ਜਾਂਦੀ ਸੀ ਵੀ ਈਦ ਕਰਕੇ, ਤੇ ਉਹ ਦਿਖਾ ਰਹੇ ਸੀ ਰਾਤ ਦੇ ਬਲਾਗ ਵਿਖਾਏ ਹੋਏ ਵੀ ਇਹਨਾਂ ਦੀ ਕੋਈ ਚੰਦ ਦਾ ਕੋਈ ਹੋਊਗਾ ਹੈ ਨਾ। ਤੇ ਉਹ ਫਿਰ ਇਹਨਾਂ ਨੇ ਮਿੱਠਾ ਬਣਾਇਆ, ਤੇ ਅੱਜ ਮੇਰਾ ਵੀ ਜੀਅ ਕਰਿਆ, ਮੈਂ ਕਿਹਾ ਮੈਂ ਤਾਂ ਆਪ ਪ੍ਰਸ਼ਾਦ ਬਣਾਉਣੀ ਆ। ਤੇ ਮੈਂ ਕਿਹਾ ਵੀ ਦੇਖੋ ਉਹ ਖੁਸ਼ੀ ਮਨਾ ਰਹੇ, ਸਾਨੂੰ ਵੀ ਖੁਸ਼ੀ ਸ਼ਾਮਲ ਹੋਣੀ ਜਦੋਂ ਅਸੀਂ ਉਹਨਾਂ ਦੇ ਬਲੌਗ ਦੇਖਦੇ ਹਾਂ। ਬਾਕੀ ਦੇਖੋ ਧਰਮ ਕੋਈ ਨਹੀਂ ਮਾੜਾ ਹੈ ਨਾ, ਤੇ ਵਿੱਚ ਧਰਮੀ ਲੋਕ ਮਾੜੇ ਹੁੰਦੇ ਆ ਹੈ ਨਾ, ਧਰਮ ਕੋਈ ਨਹੀਂ ਮਾੜਾ, ਸਾਰੇ ਸਤਿਕਾਰਯੋਗ ਹੈ। ਤੇ ਬਾਕੀ ਜਦੋਂ ਆਪਾਂ ਕਿਸੇ ਦੀ ਖੁਸ਼ੀ ਸ਼ਾਮਲ ਹੋਵਾਂਗੇ ਤੇ ਆਪਾਂ ਨੂੰ ਸਭ ਤੋਂ ਪਹਿਲਾਂ ਖੁਸ਼ੀ ਮਿਲੂਗੀ। ਇਸ ਕਰਕੇ ਹਰ ਇੱਕ ਨੂੰ ਇੱਕ ਦੂਸਰੇ ਦੀ ਖੁਸ਼ੀ 'ਚ ਸ਼ਾਮਲ ਹੋਣਾ ਚਾਹੀਦਾ ਹੈ। ਤੇ ਮੈਂ ਵੀ ਫਿਰ ਪ੍ਰਸ਼ਾਦ ਬਣਾਇਆ ਦੁਪਹਿਰੇ। ਤੇ ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ।